ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੱਜ ਅਸੀਂ ਜਾ ਰਹੇ ਹਾਂ ਗੁਰਦੁਆਰਾ ਸ਼੍ਰੀ ਗਰਨਾ ਸਾਹਿਬ ਦੇ ਦਰਸ਼ਨ ਕਰਨ। ਗੁਰਦੁਆਰਾ ਸ਼੍ਰੀ ਗਰਨਾ ਸਾਹਿਬ ਦਸੂਹੇ ਦੇ ਵਿੱਚ ਪੈਂਦਾ, ਜ਼ਿਲ੍ਹਾ ਹੁਸ਼ਿਆਰਪੁਰ। ਆਓ ਗੁਰਦੁਆਰਾ ਸਾਹਿਬ ਚੱਲਦੇ ਹਾਂ ਤੇ ਇਤਿਹਾਸ ਤੋਂ ਜਾਣੂ ਹੁੰਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਆਇਆ ਜੀ ਗੁਰਦੁਆਰਾ ਸ਼੍ਰੀ ਗਰਨਾ ਸਾਹਿਬ। ਇਹ ਪੈਂਦਾ ਦਸੂਹੇ ਦੇ ਨੇੜੇ। ਜਦੋਂ ਆਪਾਂ ਜਲੰਧਰ ਤੋਂ ਪਠਾਨਕੋਟ ਨੂੰ ਜਾਈਦਾ, ਦਸੂਹਾ ਪੈਂਦਾ, ਉਹਦੇ ਵਿੱਚ ਉੱਥੇ ਗੁਰਦੁਆਰਾ ਸਾਹਿਬ ਆ ਗਰਨਾ ਸਾਹਿਬ। ਗਰਨਾ ਸਾਹਿਬ ਜੋ ਗੁਰਦੁਆਰਾ ਛੇਵੀਂ ਪਾਤਸ਼ਾਹੀ ਸਾਹਿਬ ਦਾ ਗੁਰਦੁਆਰਾ। ਆਓ ਅੰਦਰ ਦਰਸ਼ਨ ਕਰਦੇ ਹਾਂ ਗੁਰਦੁਆਰਾ ਸ਼੍ਰੀ ਗਰਨਾ ਸਾਹਿਬ ਪਾਤਸ਼ਾਹੀ ਛੇਵੀਂ। ਇਹ ਪਾਰਕਿੰਗ ਦੇ ਵਿੱਚ ਖੜ੍ਹੇ ਹਾਂ ਗੁਰਦੁਆਰਾ ਗਰਨਾ ਸਾਹਿਬ ਦੀ ਆਪਾਂ। ਤੇ ਸਾਹਮਣੇ ਇੱਧਰ ਛੋਟੀ ਜਿਹੀ ਮਾਰਕੀਟ ਆ ਗਰਨਾ ਸਾਹਿਬ ਗੁਰਦੁਆਰੇ ਦੀ। ਇੱਧਰ ਸਾਹਮਣੇ ਗੁਰਦੁਆਰਾ ਸ਼੍ਰੀ ਗਰਨਾ ਸਾਹਿਬ ਪਾਤਸ਼ਾਹੀ ਛੇਵੀਂ। ਇਹ ਗੁਰਦੁਆਰਾ ਸਾਹਿਬ ਦਾ ਬਾਜ਼ਾਰ ਬਾਹਰ ਲੱਗਾ ਹੋਇਆ। ਅੱਜ ਐਤਵਾਰ ਦਾ ਦਿਨ ਆ। ਆਓ ਚੱਲਦੇ ਹਾਂ ਤੇ ਅੰਦਰ ਦਰਸ਼ਨ ਕਰਦੇ ਹਾਂ।
ਮੀਰੀ ਪੀਰੀ ਦੇ ਮਾਲਕ ਸੰਮਤ ਸੋਲਾਂ ਸੌ ਸਤੱਤਰ ਈਸਵੀ ਵਿੱਚ ਇਸ ਸਥਾਨ ਆਏ। ਇਹ ਪਿੰਡ ਮੁਸਲਮਾਨਾਂ ਦਾ ਪਿੰਡ ਸੀ, ਜਿਹਦਾ ਨਾਮ ਬੋਂਦਲ ਸੀ। ਅੱਜ ਵੀ ਇਸ ਪਿੰਡ ਦਾ ਨਾਮ ਬੋਂਦਲ ਹੀ ਹੈ। ਉਸ ਸਮੇਂ ਇਸ ਪਿੰਡ ਵਿੱਚ ਗਰਨੇ ਦੇ ਦਰੱਖਤਾਂ ਦਾ ਜੰਗਲ ਸੀ। ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਇਸ ਜੰਗਲ ਵਿੱਚੋਂ ਗੁਜ਼ਰ ਰਹੇ ਸਨ ਤਾਂ ਇੱਕ ਸੁੱਕਾ ਛਾਪਾ ਗਰਨੇ ਦੇ ਦਰੱਖਤ ਦਾ ਉਹਨਾਂ ਦੇ ਝੋਲੇ ਨਾਲ ਅਟਕ ਗਿਆ। ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਘੋੜੇ ਤੋਂ ਉਤਰੇ ਅਤੇ ਸਿੰਘਾਂ ਨੂੰ ਹੁਕਮ ਦਿੱਤਾ ਕਿ ਇਹ ਸੁੱਕਾ ਛਾਪਾ ਧਰਤੀ ਦੇ ਵਿੱਚ ਇੰਝ ਹੀ ਗੱਡ ਦਿਓ। ਉਹ ਸੁੱਕਾ ਛਾਪਾ ਮੁੜ ਕੇ ਫਿਰ ਇੱਕ ਦਰੱਖਤ ਦੇ ਵੱਡੇ ਰੂਪ ਵਿੱਚ ਪੈਦਾ ਹੋ ਗਿਆ, ਜੋ ਅੱਜ ਵੀ ਇਸ ਜਗ੍ਹਾ 'ਤੇ ਮੌਜੂਦ ਹੈ। ਆਪਾਂ ਗੁਰਦੁਆਰੇ ਦੇ ਅੰਦਰ ਜਾ ਕੇ ਇਸ ਗਰਨੇ ਦੇ ਦਰੱਖਤ ਦਾ ਦਰਸ਼ਨ ਕਰਾਂਗੇ। ਇਸ ਪਿੰਡ ਦਾ ਮਾਲਕ ਮੁਸਲਮਾਨ ਹੁੰਦਾ ਸੀ। ਉਹਨੇ ਜ਼ਮੀਨ ਬਣਾਉਣ ਵਾਸਤੇ ਜੰਗਲ ਨੂੰ ਕੱਟਣਾ ਸ਼ੁਰੂ ਕਰ ਦਿੱਤਾ। ਜੰਗਲ ਕੱਟਦੇ ਕੱਟਦੇ ਉਹ ਗਰਨੇ ਦਾ ਦਰੱਖਤ ਵੀ ਕੱਟਿਆ ਗਿਆ। ਉਹਦੀ ਹੈਰਾਨੀ ਦੀ ਹੱਦ ਨਾ ਰਹੀ ਜਦੋਂ ਦੂਜੇ ਦਿਨ ਉਹ ਗਰਨੇ ਦਾ ਦਰੱਖਤ ਉੱਦਾਂ ਹੀ ਹਰਾ ਭਰਿਆ ਸੀ। ਇੱਦਾਂ ਹੀ ਉਹਨੇ ਫਿਰ ਇੱਕ ਵਾਰ ਗਰਨੇ ਦਾ ਦਰੱਖਤ ਦੁਬਾਰਾ ਕੱਟਿਆ। ਦੂਸਰੇ ਦਿਨ ਫਿਰ ਇੱਦਾਂ ਹੀ ਉਹ ਗਰਨੇ ਦਾ ਦਰੱਖਤ ਫਿਰ ਹਰਾ ਭਰਾ ਹੋ ਗਿਆ। ਤੀਸਰੀ ਵਾਰ ਉਸਨੇ ਜੜ੍ਹ ਤੋਂ ਹੀ ਗਰਨੇ ਦਾ ਦਰੱਖਤ ਕੱਟ ਸੁੱਟਿਆ। ਪਰ ਉਹਨੂੰ ਰਾਤ ਨੂੰ ਆਕਾਸ਼ਬਾਣੀ ਹੋਈ ਕਿ ਇਸ ਗਰਨੇ ਦੇ ਦਰੱਖਤ ਨੂੰ ਤੂੰ ਜੁਗਾਂ ਜੁਗਾਂ ਤੋਂ ਕੱਟ ਨਹੀਂ ਸਕਦਾ ਅਤੇ ਇਹ ਗਰਨੇ ਦਾ ਦਰੱਖਤ ਜੁਗਾਂ ਜੁਗਾਂ ਤੱਕ ਹਰਾ ਭਰਿਆ ਰਹੇਗਾ। ਅੱਜ ਵੀ ਇਹ ਗਰਨੇ ਦਾ ਦਰੱਖਤ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਿਰਪਾ ਦੇ ਨਾਲ ਲੋਕਾਂ ਦੀਆਂ ਮਨੋਕਾਮਨਾਵਾਂ ਪੂਰਨ ਕਰਦਾ ਹੈ। ਇਹ ਗਰਨੇ ਦਾ ਦਰੱਖਤ ਹਾਲੇ ਵੀ ਗੁਰੂ ਸਾਹਿਬ ਦੀ ਹਦੂਦ ਦੇ ਅੰਦਰ ਮੌਜੂਦ ਹੈ।
ਮੀਰੀ ਪੀਰੀ ਦੇ ਦੋ ਤਲਵਾਰਾਂ ਧਾਰਨ ਕਰਨ ਵਾਲੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਿਸ਼ਾਨੀ। ਬਹੁਤ ਸੋਹਣੀ ਫੁਲਵਾੜੀ ਕੀਤੀ ਹੋਈ ਹੈ ਇੱਥੇ। ਆਹ ਦੇਖੋ, ਰੈਕ ਲਾ ਕੇ ਪੂਰੇ ਵਧੀਆ ਫੁੱਲ ਬੂਟੇ ਲਾਏ ਹੋਏ ਆ ਸਾਰੇ ਪਾਸੇ ਦੂਰ ਤੋਂ। ਇੱਧਰ ਵੀ ਗੁਰਦੁਆਰੇ ਦੇ ਸੱਜੇ ਪਾਸੇ ਜਾ ਕੇ ਸਾਹਮਣੇ ਸਰੋਵਰ ਹੈ। ਹਾਂ, ਸਰੋਵਰ ਦੇ ਵੀ ਦੇਖਦੇ ਆ। ਕਿੰਨੇ ਗਮਲੇ ਲਾਏ ਹੋਏ ਆ। ਫੁਲਵਾੜੀ ਬਹੁਤ ਸੋਹਣੀ ਗੁਰਦੁਆਰਾ ਸਾਹਿਬ। ਇਹ ਗੁਰਦੁਆਰਾ ਸਾਹਿਬ ਪੈਂਦਾ ਪਿੰਡ ਬੋਂਦਲ, ਇਹ ਜ਼ਿਲ੍ਹਾ ਹੁਸ਼ਿਆਰਪੁਰ, ਨੇੜੇ ਦਸੂਹਾ। ਆਓ ਚੱਲਦੇ ਹਾਂ ਅੰਦਰ, ਦਰਸ਼ਨ ਕਰਦੇ ਹਾਂ। ਸਾਹਮਣੇ ਲੰਗਰ ਹਾਲ ਹੈ। ਇਹ ਲੰਗਰ ਹਾਲ ਤੋਂ ਇੱਧਰ ਸਾਹਮਣੇ ਦਰਬਾਰ ਹਾਲ, ਬਹੁਤ ਸੋਹਣੇ ਫੁੱਲਾਂ ਨਾਲ ਸਜਾਇਆ ਹੋਇਆ।
ਵਾਹਿਗੁਰੂ ਜੀ।
ਇਹ ਤੁਸੀਂ ਦਰਸ਼ਨ ਕਰ ਰਹੇ ਹੋ ਪਵਿੱਤਰ ਗਰਨੇ ਦਾ ਦਰਖਤ ਦੀ, ਜਿਸ ਨੂੰ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਛੋਹ ਪ੍ਰਾਪਤ ਹੈ।
ਇਹ ਨਵੀਂ ਇਮਾਰਤ ਬਣ ਰਹੀ ਹੈ ਗੁਰਦੁਆਰਾ ਸ਼੍ਰੀ ਗਰਨਾ ਸਾਹਿਬ ਦੀ, ਕਾਰ ਸੇਵਾ ਚੱਲਦੀ ਪਈ ਹੈ। ਨਾਲ ਹੀ ਇੱਧਰ ਗਰਨਾ ਸਾਹਿਬ ਦਾ ਦਰਖਤ, ਪਵਿੱਤਰ ਦਰਖਤ। ਆਓ ਲੰਗਰ ਹਾਲ ਚੱਲਦੇ ਆ ਤੇ ਜਲ ਪਾਣੀ ਛਕਦੇ ਆ। ਪਿੰਡ ਬੋਂਦਲ, ਜ਼ਿਲ੍ਹਾ ਹੁਸ਼ਿਆਰਪੁਰ ਨੇੜੇ ਦਸੂਹਾ ਦੇ ਗੁਰਦੁਆਰਾ ਸ਼੍ਰੀ ਗਰਨਾ ਸਾਹਿਬ ਦੇ ਦਰਸ਼ਨ ਕਰਦੇ ਪਏ ਹੋ। ਵਾਹਿਗੁਰੂ ਲਿਖ ਕੇ ਸ਼ੇਅਰ ਕਰ ਦਿਓ। ਹੋਪ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਹੋਰ ਇਦਾਂ ਦੀ ਵੀਡੀਓ ਦੇਖਣ ਲਈ ਬਣੇ ਰਹੋ ਚੈਨਲ ਦੇ ਨਾਲ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਅਗਲੇ ਕਿਸੇ ਨਵੀਆਂ ਰਾਹਾਂ ਤੇ, ਨਵੀਆਂ ਥਾਵਾਂ ਤੇ।